ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹਮਦਰਦ ਟੀਵੀ ਵੱਲੋਂ ਸਾਰੀਆਂ ਸੰਗਤਾਂ ਨੂੰ ਖ਼ਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਖ਼ਾਲਸਾ ਸਾਜਨਾ ਦਿਵਸ ਸਮੁੱਚੀਆਂ ਸਿੱਖ ਸੰਗਤਾਂ ਵੱਲੋਂ ਬੜੀ ਹੀ ਧੂਮ-ਧਾਮ ਤੇ ਸ਼ਰਧਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਠੀਕ ਇਸੇ ਹੀ ਤਰ੍ਹਾਂ ਕੈਨੇਡਾ ਦੇ ਮਿੰਨੀ ਪੰਜਾਬ ਵਜੋਂ ਜਾਣੇ ਜਾਂਦੇ ਸਰੀ ਸ਼ਹਿਰ ਦੇ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਤੋਂ ਅੱਜ ਇੱਕ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਲੱਖਾਂ ਦੀ ਤਾਦਾਦ 'ਚ ਪੁੱਜੀਆਂ ਸੰਗਤਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਕੇ ਗੁਰੂ ਪ੍ਰਤੀ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ ਗਿਆ। ਸੋ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ, ਅੱਜ ਜਿਹੜਾ ਜੋ ਨਗਰ ਕੀਰਤਨ ਸਜਾਇਆ ਗਿਆ ਸਰੀ ਸ਼ਹਿਰ ਦੇ ਵਿੱਚ, ਉਹਦੀਆਂ ਵੱਖ-ਵੱਖ ਝਲਕੀਆਂ ਜਿਹੜੀਆਂ ਉਹਦੇ ਰਾਹੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਸੰਨ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਤੋਂ ਗੁਰੂ ਮਹਾਰਾਜ ਜੀ ਨੇ ਤੀਜਾ ਪੰਥ ਖਾਲਸਾ ਸਾਜਿਆ। ਵਿਸਾਖੀ ਵਾਲੇ ਦਿਨ ਸਾਰੀਆਂ ਕੌਮਾਂ ਮਹਾਰਾਜ ਨੇ ਚੈੱਕ ਕੀਤੀਆਂ, ਕਿਸੇ ਕੌਮ ਦੇ ਵਿੱਚੋਂ ਵੀ ਕੋਈ ਪਰਉਪਕਾਰੀ ਯੋਧਾ ਕਾਇਮ ਨਹੀਂ ਹੋਇਆ। ਫਿਰ ਮਹਾਰਾਜ ਨੇ ਬੇਨਤ ਬਣਾਈ, ਕਹਿੰਦਾ ਗੁਰੂ ਕਲਗੀਧਰ ਨੇ ਸੋਚਿਆ ਮੈਂ ਅਣਖ ਜਗਾਵਾਂ, ਵਿਗੜੀ ਜੋ ਮਜ਼ਲੂਮ ਦੀ ਤਕਦੀਰ ਬਣਾਵਾਂ, ਮੈਂ ਕਰਾਂ ਗੁਲਾਮੀ ਦੂਰ ਇਹ ਸੰਸਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਸੋਚ ਸੋਚ ਦਸ਼ਮੇਸ਼ ਨੇ ਉਹ ਬਣਤ ਬਣਾਈ, ਕੋਨੇ ਕੋਨੇ ਦੇਸ਼ ਦੇ ਵਿੱਚ ਖਬਰ ਪਹੁੰਚਾਈ, ਪੂਰੀ ਆਨੰਦ ਚ ਆਉਣ ਨੂੰ ਦਿਲੀ ਪਿਆਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ। ਕਿਹਾ ਸ੍ਰੀ ਦਸ਼ਮੇਸ਼ ਨੇ ਜੋ ਸਿੰਘ ਸਾਜਣਾ ਚਾਹਵੇ, ਖੇਡ ਖੇਡ ਲੈ ਪ੍ਰੇਮ ਦੀ ਸਿਰ ਤਲੀ ਟਿਕਾਵੇ, ਪੰਜ ਸਿਰਾਂ ਦੀ ਲੋੜ ਹੈ ਇਹ ਦਰਬਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ।
ਕਿਹਾ ਸ੍ਰੀ ਦਸ਼ਮੇਸ਼ ਨੇ, ਜੋ ਸਿੰਘ ਸਾਜਣਾ ਚਾਹਵੇ, ਖੇਡ ਖੇਡ ਲੈ ਪ੍ਰੇਮ ਦੀ, ਸਿਰ ਤਲੀ ਟਿਕਾਵੇ। ਪੰਜ ਸਿਰਾਂ ਦੀ ਲੋੜ ਹੈ ਇਹ ਦਰਬਾਰ ਦੇ ਵਿੱਚੋਂ, ਮੈਂ ਪੰਥ ਖਾਲਸਾ ਸਾਜਣਾ ਤਲਵਾਰ ਦੇ ਵਿੱਚੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਾਧ ਸੰਗਤਾਂ ਨੂੰ ਹਮਦਰਦ ਟੀਵੀ ਦੇਖਣ ਵਾਲਿਆਂ ਦੇ ਵੱਲ- ਸਾਰੇ ਮੇਰੇ ਵੱਲੋਂ, ਜਸਗਿੱਲ ਵੱਲੋਂ ਪਿਆਰ ਭਰੀ ਬਹੁਤ ਬਹੁਤ ਵਧਾਈਆਂ ਹੋਣ ਖਾਲਸੇ ਦੀਆਂ। ਸੋ ਅ- ਅੱਜ ਦਾ ਦਿਨ ਤੁਸੀਂ ਦੇਖ ਰਹੇ ਹੋ ਠਾਠਾਂ ਮਾਰਦਾ ਕਿ ਇੱਕ ਤਰ੍ਹਾਂ ਅ- ਕਿਤੇ ਵੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੈ। ਇਹ ਕਹਿੰਦੇ ਨੇ ਕਿ ਗੁਰੂਆਂ ਦੀ ਦਿੱਤੀਆਂ ਹੋਈਆਂ ਕੁਰਬਾਨੀਆਂ ਅੱਜ ਸਾਹਮਣੇ ਆ ਰਹੀਆਂ ਨੇ, ਦੇਖ ਰਹੀਆਂ ਨੇ ਕਿ ਕਿਸ ਤਰ੍ਹਾਂ ਸੰਗਤਾਂ ਦੇ ਅੰਦਰ ਪਿਆਰ, ਸਤਿਕਾਰ ਤੇ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਲਾਏ ਹੋਏ ਲੰਗਰ, ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ। ਸੋ ਵਾਹਿਗੁਰੂ ਜੀ, ਵਿਸਾਖੀ ਬਣੋ ਦੁਨੀਆ ਦੀ, ਤਾਂ ਕਿ ਤੁਸੀਂ ਲੋਕਾਂ ਦਾ ਸਹਾਰਾ ਬਣ ਸਕੋ। ਵਿਸਾਖੀ ਦਾ ਅਸਲੀ ਮਤਲਬ ਹੀ ਇਹੀ ਆ ਕਿ ਅਸੀਂ ਕਿਸੇ ਦਾ ਸਹਾਰਾ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਮਨਪ੍ਰੀਤ ਨਾਨਕ ਫੂਡਸ ਤੋਂ ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ। ਕਾਫੀ ਸੰਗਤ ਆਈ, ਬੜਾ ਅੱਛਾ ਪ੍ਰੋਗਰਾਮ ਰਿਹਾ ਐਂਡ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। Thank you very much. ਸਤਿ ਸ਼੍ਰੀ ਅਕਾਲ।
ਹਾਂਜੀ, ਪਹਿਲਾਂ ਤਾਂ ਖਾਲਸੇ ਦੇ ਜਨਮ ਦਿਹਾੜੇ ਤੇ ਸਮੁੱਚੀ ਸਿੱਖ ਕੌਮ ਨੂੰ ਬਹੁਤ-ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਵੇਂ ਨਗਰ ਕੀਰਤਨ ਦੀ ਸਮਾਪਤੀ ਹੋ ਗਈ, ਬਹੁਤ ਹੀ ਸੁਚੱਜੇ ਤਰੀਕੇ ਨਾਲ ਸਾਧ ਸੰਗਤ ਨੇ ਬੜਾ ਸਹਿਯੋਗ ਦਿੱਤਾ ਵੀ ਸਾਰੇ ਬਹੁਤ ਜ਼ਿਆਦਾ ਡਿਸਪਲਿਨ ਦੇ ਵਿੱਚ ਰਹੇ, ਕਲੀਨ ਅਪ ਬਹੁਤ ਰਹੀ, ਬਜ਼ੁਰਗਾਂ ਦੇ, ਸਿਆਣੇ ਸਾਰਿਆਂ ਦਾ ਬਹੁਤ ਵਧੀਆ ਰਿਹਾ ਜੀ। ਲੰਗਰ ਜਿਹਨੀ ਲੰਗਰ ਲਾਏ, ਉਹਨੇ ਵੀ ਬੜੀ ਤਨਦੇਹੀ ਨਾਲ ਸੇਵਾ ਨਿਭਾਈ ਤੇ ਸਮੁੱਚੀ ਕੌਮ ਦਾ, ਸਮੁੱਚੀ ਸਾਧ ਸੰਗਤ ਦਾ, ਸਾਰਿਆਂ ਦਾ, ਜਿੱਦਾਂ ਸਿਕਿਉਰਿਟੀ ਵਾਲੇ ਵੀਰਾਂ ਦਾ, ਪੁਲਿਸ ਦਾ, ਸਰੀ ਪੁਲਿਸ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਰੀ ਚ ਨਗਰ ਕੀਰਤਨ ਅ, ਸਾਰਿਆਂ ਨੇ ਉਹ ਵਿਜ਼ਿਟ ਕਰਿਆ। ਬਹੁਤ ਵਧੀਆ ਸਾਨੂੰ ਲੱਗਿਆ ਮਾਹੌਲ, ਜਮਾਂ ਪੰਜਾਬ ਵਰਗਾ। ਸੋ ਬਹੁਤ ਸਾਡਾ ਜੀ ਲੱਗਿਆ ਅੱਜ ਤੇ ਆ ਮੇਰਾ ਫਰੈਂਡ ਵੀ ਆਪਦਾ ਦੱਸਣਾ ਚਾਹੁੰਦਾ ਕੁਝ ਮਨ ਦੀ ਗੱਲ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਅੱਜ ਆਪਾਂ ਨਗਰ ਕੀਰਤਨ ਦੇਖਿਆ ਜੋ ਖਾਲਸਾ ਅ, ਸਥਾਪਨਾ ਦਿਵਸ ਨੂੰ ਸਮਰਪਿਤ ਹੈ ਤੇ ਅ, ਇਸ ਨਗਰ ਕੀਰਤਨ ਵਿੱਚ ਬਹੁਤ ਭਰਪੂਰ ਇਕੱਠ ਦੇਖਿਆ ਜਾਂਦਾ ਹੈ। ਪੰਜਾਬ ਤੋਂ ਬਾਹਰੇ ਜੇ ਆਪਾਂ ਕਿਤੇ ਵੀ ਵੱਧ ਇਕੱਠ ਵਾਲਾ ਨਗਰ ਕੀਰਤਨ ਦੇਖਦੇ ਹਾਂ ਤਾਂ ਉਹ ਸਰੀ ਵਿੱਚ ਹੀ ਦੇਖਿਆ ਜਾ ਸਕਦਾ ਹੈ। ਤੇ ਉਹ ਮੇਰਾ ਫਰੈਂਡ ਵੀ ਅੱਗੇ ਵਿਚਾਰ ਦੂਗਾ।
ਹਾਂਜੀ, ਬਹੁਤ ਵਧੀਆ ਮਾਹੌਲ ਸੀ, ਜਮਾਂ ਹੀ ਪੰਜਾਬ ਵਰਗਾ ਸੀਗਾ ਜੀ, ਬਹੁਤ ਵਧੀਆ ਲੱਗਿਆ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ ਸੀਗਾ, ਘੋੜੇ ਸੀਗੇ, ਇੰਨਾ ਵਧੀਆ ਸਮਾਨ ਸੀਗਾ ਇੱਥੇ ਖਾਣ ਪੀਣ ਨੂੰ। ਸਾਰੇ ਜਣੇ ਇੱਥੇ ਇੰਨਾ ਇਕੱਠ ਹੋਇਆ ਪਿਆ ਆ ਐਂਡ ਸਾਰੇ ਜਣੇ ਇੱਥੇ ਇੰਨੇ ਖੁਸ਼ ਆ ਸਾਰੇ। ਕੋਈ ਵੀ ਕੋਈ ਵੀ ਜਿਵੇਂ ਇੱਥੇ ਆ ਸਕਦਾ, ਕੋਈ ਵੀ ਆ ਕੇ ਇੱਥੇ ਖਾ ਸਕਦਾ। ਬਹੁਤ ਵਧੀਆ, ਜਿਵੇਂ ਐਵਰੀ ਸਾਲ ਹੁੰਦਾ ਹੈ, it's good.
ਬਹੁਤ ਵਧੀਆ ਚੀਜ਼ ਸੀ ਅੱਜ ਕੀ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮਦਰਦ ਟੀਵੀ ਲਈ ਵੈਨਕੂਵਰ ਤੋਂ ਮਲਕੀਤ ਸਿੰਘ।